ਦੇਖ ਫਰੋਜ਼।
ਜਿੰਨਾ ਚਿਰ ਈਦ ਨਹੀਂ ਆਉਂਦੀ, ਚਾਹ ਵੀ ਕਰ ਲਈ, ਦੁੱਧ ਵੀ ਦਿੰਦੀ ਆ। ਉਹ ਬੱਚਾ ਖੜਾ ਇੱਕ, ਪੱਕੇ ਜੇ ਜਾਇਜ਼ ਪੈਸੇ ਲਾਈ।
ਆਜੋ ਜੀ ਆਜੋ,
ਬੋਲ ਬੋਲ।
ਉਰੇ ਆਇਓ, ਤੈਨੂੰ ਤੇਥੋਂ ਬਗੈਰ
ਬਾਬਾ ਜੀ, ਇਹ ਲਿੱਸੇ ਨਾਗ ਨੇ, ਆਪਣੇ ਨਹੀਂ ਚੱਲਦੇ।
ਤੂੰ ਪੈਸੇ ਦੱਸ ਕਿੰਨੇ ਲੱਗਦੇ ਆ? ਤੀਹ ਹਜ਼ਾਰ ਹੀ ਮੰਗਿਆ, ਕਿਹੜਾ ਬਾਹਲਾ ਮੰਗਿਆ ਤੇਨਾਂ ਦਾ?
ਚੱਲ ਚੱਲ।
ਤਿੰਨਾਂ ਦੇ ਚੌਦਾਂ ਹਜ਼ਾਰ ਦੇ।
ਹੈ?
ਚੌਦਾਂ ਹਜ਼ਾਰ।
ਪੱਕੇ ਪੈਸੇ ਲਾ।
ਉਹ ਪੱਕੇ ਹੀ ਨਹੀਂ।
ਨਹੀਂ ਪੱਕੇ ਹੈਗੇ।
ਨਹੀਂ, ਇਸ ਤੋਂ ਉੱਪਰ ਨਹੀਂ ਹੈਗੇ।
ਪੱਕੇ ਲਾ ਮੇਰਾ ਵੀਰ, ਪੱਕੇ ਪੈਸੇ ਲਾ।
ਉਹ ਪੱਕੇ ਹੀ ਨੇ ਬਾਬਾ ਜੀ, ਇਹ ਤੋਂ ਉੱਪਰ ਨਹੀਂ।
ਨਹੀਂ ਲਾਏ ਪੱਕੇ।
ਨਹੀਂ, ਲਿੱਸੀਆਂ ਨੇ ਨਾ।
ਸਾਤੋਂ ਕਾਹਨੂੰ ਕਹਾਉਣਾ, ਆਪ ਹੀ ਕਹਿ ਦੇ।
ਨਹੀਂ ਮੈਂ ਕਹਾਉਂਦਾ ਜੀ।
ਵੇਚਣੀਆਂ ਨੇ ਬਾਈ, ਵੇਚਾਂਗੇ। ਚੱਲ ਦਸ ਹਜ਼ਾਰ ਪੱਕੇ ਪੈਸੇ ਲਾ।
ਬਸ ਇਸ ਤੋਂ ਉੱਪਰ ਨਹੀਂ ਬਾਬਾ।
ਲੈ ਸਾਈ ਕੱਢ ਰੇ।
ਬਸ ਆਈ ਨੂੰ ਕੀ ਹੈ ਜੀ?
ਉਹ ਸਾਈ ਤਾਂ ਕੱਢ।
ਉਹ ਪੱਠ ਹੀ ਪੱਕਾ- ਨਹੀਂ ਬਾਬਾ ਜੀ, ਉਹ ਨਹੀਂ ਲੈਣੇ।
ਕਿਹੜੀ?
ਲੈਣਾ ਨਹੀਂ, ਇਹ ਪੱਠ ਦਾ ਬਾਹੋਂ ਨਿਕਲਿਆ ਹੋਇਆ।
ਉਹ ਬਾਹੂ ਫਿਰ ਤੈਨੂੰ ਫ੍ਰੀ ਚ ਹੀ ਦਿੰਨੇ ਆ।
ਮੈਨੇ ਨਹੀਂ ਉਹ ਲੈਣਾ ਜੀ ਨਾਗ, ਮੈਂ ਤਾਂ ਬੱਚੇ ਕਰਕੇ ਲੈਂਦਾ ਸਾ।
ਉਹ ਭੱਜਦਾ ਨਾ ਕੋਈ ਨਾ।
ਓਏ ਉਹ ਕਹਿ ਵੇ ਆ ਕਾਤੇ ਲਾ ਕੇ ਸੜ ਤੇ।
ਉਹ ਲੈ ਲੈ, ਦੂਜੀਆਂ ਉਹ ਦੂਜੀਆਂ ਲੈ ਲਾ।
ਨਹੀਂ, ਤਰਸੇਮ ਚੱਲਣੇ ਨਹੀਂ ਆਪਣੇ, ਲਿੱਸੇ ਨੇ ਨਾਗੇ।
ਅੱਛਾ।
ਔਰ ਯਾਰ ਤਲੀ ਤੂੰ ਲਾ ਪੈਸੇ ਤਾਂ ਭੱਜੇ ਜਾਂਦੇ।
ਮੈਂ ਕੀ ਕਰਨੀ, ਮੇਰਾ ਢੁੱਡਾ ਮਾਰ ਮਾਰ ਕੇ ਬੱਕਰੀ ਮਾਰ ਦਾਂਗੇ ਸਾਲੇ, ਪਹਿਲਾਂ ਹੀ ਸਿੰਘ ਲੜਾਈ ਫਿਰਦੇ।
ਯਾਰ ਮੇਰੇ ਤੈਨੂੰ ਪਤਾ ਵੱਡੀਆਂ ਬੱਕਰੀਆਂ ਨੇ।
ਵੱਡੀਆਂ ਤਾਂ ਸਾਰਿਆਂ ਕੋਲ ਹੀ ਨੇ ਤੁਹਾਡੇ।
ਨਹੀਂ, ਉਹਦੇ ਤਾਂ ਕੰਮ ਦੀਆਂ, ਉਹ ਤਾਂ ਜਾਣ ਕੇ ਭੱਜਿਆ ਨੇ, ਅੱਖ ਮਾਰਤੀ ਰਿਆਤ ਅਲੀ ਨੇ।
ਲੈ ਮਾਰਦੀ ਮੈਂ।
ਅਫਰੋਜ਼ ਉਹ ਇੱਕੜ ਭੱਜੀ ਕਾਹਦੇ ਜਾਂਦੇ ਯਾਰ?
ਬਾਬਾ ਜੀ, ਆਪਣੇ ਲੱਗਣ ਵਾਲਾ ਮਾਲ।
ਐਡੀ ਦੇ ਤੇਰੀ, ਸਾਰਾ ਸੌਦਾ ਛੱਡ ਕੇ ਭੱਜ ਲਿਆ ਤੂੰ।
ਲੈ ਬਈ, ਇਹ ਗੱਲ ਗਲਤ ਆ ਬਈ।
ਹੈਲੋ।
ਗਲਤ ਗੱਲ ਆ।
ਓਏ ਅਸੀਂ ਭੱਜੇ ਸੀਗੇ।
ਆ ਕੇ ਦਿਖਾਉਂਦੇ ਆ ਫੇਰ ਵੀ ਉਹ।
ਉਹ ਬ్రో ਚੌਦਾਂ ਦੀ
ਹੁਣ ਨਹੀਂ ਆਉਂਦਾ।
ਪੁੱਗਦੀਆਂ ਹੈ ਘੱਟ ਆ, ਏਦੂ ਵੱਧ ਨਹੀਂ ਫਿਰ ਵਿਕਣੀਆਂ ਇਹ।
ਚੌਦਾਂ ਕੀ ਤਾਂ ਦੇਣੇ ਨਾ ਕਰ ਗਿਆ।
ਆ ਲੈ ਫੜ।
ਤੂੰ ਐ ਦੇਖ ਐਡਾ ਭਲਵਾਨ ਬੰਦਾ ਭੱਜ ਗਿਆ।
ਚੌਦਾਂ ਤੈਨੂੰ ਵੀ ਤੇਰੇ ਕਰਕੇ ਕਹਿਤਾ ਵੀ ਜਵਾਕ ਦੀਆਂ ਪਾਲੀਆਂ, ਚੌਦਾਂ ਲੱਗਿਆ, ਚੌਦਾਂ ਹੀ ਦੇ ਰਹੇ ਆ। ਫੜ ਫੜ ਲੈ, ਫੜ ਪੈਸੇ ਦਿਓ ਹਾਜੀ ਸਾਹਿਬ ਨੂੰ ਪੈਸੇ ਦਿਓ ਚੌਦਾਂ ਹਜ਼ਾਰ। ਓਏ ਹਾਜੀ ਸਾਹਿਬ, ਬੱਚਾ ਵਾ, ਚੌਦਾਂ ਹਜ਼ਾਰ ਦਿਓ, ਘਾਟਾ ਨਹੀਂ ਹੈਗਾ ਤੁਹਾਨੂੰ ਇਹ ਚ। ਦਿਓ ਦਿਓ, ਦੁੱਧ ਵੀ ਦਿੰਦੀਆਂ ਨੇ।
ਦੁੱਧ ਕਿਹੜਾ ਦੇਣਾ?
ਉਹ ਦਿੰਦੀਆਂ ਨੇ ਯਾਰ, ਆ ਪੀ ਤਾਂ ਜਾਂਦਾ ਉਹ।
ਬਾਬਾ ਜੀ, ਮੋਬਾਈਲ ਤੇ ਦੇਣਾ ਹੈ ਪੈਸੇ ਮੈਂ।
ਕਿਤੇ ਕੋਈ ਨਹੀਂ, ਮੋਬਾਈਲ ਤੇ ਪਾ ਦੇ, ਪਾ ਹੈਗਾ ਗੂਗਲ ਪੇ ਚੱਲਦਾ, ਪਾ ਦੇ।
ਮੋਬਾਈਲ ਤੇ।
ਲਿਆ ਤੂੰ ਲਿਖਾਈ ਕਰਾ ਮੇਰੇ ਕੋਲ।
ਭਲਵਾਨਾ, ਬੱਕਰੀਆਂ ਜੇ ਸਾਹਮਣੇ ਆਉਂਦੀਆਂ ਨਾ।
ਬੱਕਰੀਆਂ, ਬੱਕਰੀ ਕੱਲੀ ਚੌਦਾਂ ਚੌਦਾਂ ਦੀ ਵਿਕਦੀ, ਪੰਦਰਾਂ ਪੰਦਰਾਂ ਦੀ।
ਪੰਦਰਾਂ ਪੰਦਰਾਂ ਦੀ ਵਿਕਦੀ, ਸਹੀ ਗੱਲ ਆ।
ਤੀਹ ਤੋਂ ਪੈਂਤੀ ਹਜ਼ਾਰ ਦਾ ਮਾਲ ਸੀ ਜਿਹੜਾ ਤੁਸੀਂ ਬੇਸਾਂਭ ਕੀਤਾ ਇਹ।
ਹੂੰ ਸਮਾਈ ਨਹੀਂ ਕਰੀ, ਵਿਕਣੀ ਇੱਥੇ ਸੀਗੀਆਂ।
ਆ ਤੇਰੇ ਮੂੰਹ ਨੂੰ ਜ਼ੋਰ ਲਾਇਆ ਇਹਨਾਂ ਨਹੀਂ, ਮੈਂ ਖੜਦਾ ਨਹੀਂ ਹੁੰਦਾ ਛੇਤੀ ਮਾਲ ਤੇ ਹਜੇ ਤੇ।
ਬਾਬਾ ਨੇ ਦੋ ਹਜ਼ਾਰ ਰੁਪਏ ਠੋਕਤੇ।
ਕਿਹਨੇ? ਚੌਦਾਂ ਲੱਗਿਆ ਤੈਨੂੰ, ਚੌਦਾਂ ਹੀ ਦੇਤਾ।
ਬਾਬਾ, ਚੌਦਾਂ ਵਾਲਾ ਭੱਜ ਗਿਆ।
ਕੀ ਨਾਂ ਤੇਰਾ? ਪਰਚੀ ਦੇ ਮੈਨੂੰ। ਕਹਿਣ ਆ ਗਿਆ ਤੇ
ਹੱਡੀਆਂ ਵਾਲੀਆਂ ਨੇ ਵਿਚਾਰੀਆਂ।
ਚਾਰ ਦੋ ਹੋਰ ਰਹਿ ਗਏ।
ਚੱਲ ਹਾਜੀ ਹਾਜੀ ਸਾਹਿਬ ਹੱਡੀਆਂ ਹੁੱਡੀਆਂ ਉਹਨਾਂ ਪਰਾਂ ਇਕੱਠਾ ਕਰਕੇ ਚੂਰਾ ਜਿਹਾ ਕਰ ਲਾਣਗੇ। ਆ ਲੈ, ਆ ਵੀ ਵਿੱਚ ਹੀ ਜਾਊ ਵਿਚਾਰੀ ਹੈ ਨਾ। ਇਹਦੀ ਲੱਤ ਤੋੜ ਰੱਖੀ ਆ, ਨਹੀਂ ਤਾਂ ਇਹਨੂੰ ਪੈਸੇ ਮਿਲ ਜਾਂਦੇ ਫੁੱਲ। ਲੱਤ ਕਾਹ ਚ ਤੋੜ ਲਈ ਬਈ ਇਹਨੇ?
ਉਹ ਮੋਬਾਈਲ में पैसा कहाँ से आएगा तू?
ਅੱਛਾ।
ਦਲਾਲੀ ਕਿੰਨੇ ਰੁਪਏ ਲੈਂਦੇ ਹੋ ਜੀ?
ਦਲਾਲੀ ਨਾ ਕੋਈ ਦੇ ਕੇ ਜਾਂਦਾ, ਨਾ ਆਪਾਂ ਲੈਂਦੇ ਆ।
ਠੀਕ ਹੈ ਜੀ।
ਗਾਲਾਂ ਗੂਲਾਂ ਜ਼ਰੂਰ ਕੱਢ ਦਿੰਦੇ ਆ ਲੋਕ।
ਠੀਕ ਹੈ ਜੀ, ਉਹ ਫਰੀ ਦੀਆਂ, ਉਹ ਫਰੀ ਚ ਆਉਂਦੀਆਂ ਨੇਗੀਆਂ। ਲੈ।
ਇੱਕ ਆਪਾਂ ਵੀਰੇ ਤਾਂ ਸੌਦੇ ਕਰਾਉਂਦੇ ਆ ਵੀ ਇਹ ਮੰਡੀ ਆ, ਮੰਡੀ ਨੂੰ ਚਲਾਉਣ ਵਾਸਤੇ ਬਹੁਤ ਮਿਹਨਤ ਕੀਤੀ ਆ।
ਹਾਂ, ਹੂੰ
ਮਿਹਨਤ ਇਸ ਕਰਕੇ ਕਰਦੇ ਆ ਵੀ ਸਾਡੇ ਇਲਾਕੇ ਨੂੰ ਸਹੂਲਤ ਮਿਲੇ, ਸਾਡੇ ਇਲਾਕੇ ਦੇ ਲੋਕ ਰੁਜ਼ਗਾਰ ਨਾਲ ਜੁੜਨ, ਤੇ ਬਹੁਤ ਜੁੜੇ ਵੀ ਆ, ਇਹ ਨਹੀਂ ਹੈਗਾ ਵੀ ਨਹੀਂ ਜੁੜੇ।
ਹੂੰ ਹੂੰ
ਬੜੇ ਨੌਜਵਾਨ ਇਸ ਕਿੱਤੇ ਨਾਲ ਜੁੜੇ ਨੇ।
ਹੂੰ
ਦੁੱਧ ਚਵਾਈ ਦਾ ਮੇਲਾ ਹੋਇਆ ਵੀਰੇ, ਰਿਕਾਰਡ ਟੁੱਟਿਆ ਵਾ, ਆ ਰਿਕਾਰਡ ਤੋੜਿਆ ਵਾ, ਡੇਢ ਸੌ ਗ੍ਰਾਮ ਘੱਟ ਅੱਠ ਲੀਟਰ ਤਿੰਨ ਚਵਾਈਆਂ ਦੁੱਧ ਕੱਢਿਆ ਬੱਕਰੀ ਨੇ।
ਹੂੰ ਹਾਂ,
ਪਰ ਇੱਕ ਮੇਲਾ ਦੋ ਮਹੀਨਿਆਂ ਤੋਂ ਬਾਅਦ ਇੱਕ ਹੋਰ ਹੋਊਗਾ ਦੁੱਧ ਚਵਾਈ ਦਾ ਮੇਲਾ, ਉਹ ਇਦੋਂ ਵੀ ਇਸ ਤੋਂ ਵੀ ਵੱਡਾ ਮੇਲਾ ਹੋਊਗਾ, ਰਿਕਾਰਡ ਤੋੜ ਦੁੱਧ ਚਵਾਈ ਹੋਊਗੀ ਉਹਦੇ 'ਚ।
ਠੀਕ ਹੈ ਜੀ। ਹੂੰ ਹੂੰ
ਤੇ ਉਹ ਤਾਂ ਦੋ ਮਹੀਨੇ ਦਾ ਗੈਪ ਪਾਇਆ ਬਈ ਅਸੀਂ ਬੱਕਰੀਆਂ ਤਿਆਰ ਕਰਨੀਆਂ, ਅਸੀਂ ਅੱਠ ਲੀਟਰ ਵਾਲਾ ਰਿਕਾਰਡ ਤੋੜਨਾ, ਉਹ ਵੀ ਤੋੜਨਾ ਵਾ।
ਹੂੰ ਉਹ ਵੀ ਤੋੜਨਾ।
ਪਰ ਸਾਡੀ ਕੋਸ਼ਿਸ਼ ਆ, ਅਸੀਂ ਹੁਣ ਤੋਂ ਸਾਂਭਣ ਲੱਗ ਗਈਆਂ ਬੱਕਰੀਆਂ।
ਹਾਂ,
ਮੈਂ ਪਾਲੀ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਸੰਭਾਲਣੀਆਂ ਸ਼ੁਰੂ ਕਰ ਦਿਓ ਆਪਦੀਆਂ ਬੱਕਰੀਆਂ।
ਵੀ ਖਿੱਚ ਲਓ ਤਿਆਰੀ ਹੁਣ।
ਦੋ ਮਹੀਨੇ ਤੱਕ ਆ ਹੁਣ ਚੱਲ ਰਿਹਾ ਵਾ ਮਈ, ਜੂਨ, ਜੁਲਾਈ ਦੇ ਵਿੱਚ ਮੇਲਾ ਕਰਾਵਾਂਗੇ। ਦਿਨ ਵੀ ਥੋੜ੍ਹਾ ਜਿਹਾ ਮੌਸਮ ਵੀ ਠੀਕ ਹੋ ਜਾਊਗਾ, ਜੂਨ ਦਾ ਮਹੀਨਾ ਜ਼ਿਆਦਾ ਗਰਮ ਹੁੰਦਾ ਵਾ, ਜੁਲਾਈ ਦੇ ਵਿੱਚ ਥੋੜ੍ਹਾ ਬਹੁਤਾ ਮੌਸਮ ਠੀਕ ਹੋ ਜਾਂਦਾ, ਤੇ ਇਸ ਲਈ ਜੁਲਾਈ ਮਹੀਨੇ ਦੇ ਵਿੱਚ ਆਪਾਂ ਬੱਕਰੀਆਂ ਦੀ ਦੁੱਧ ਚਵਾਈ ਕਰਾਵਾਂਗੇ, ਪੂਰਾ ਠੋਕ ਕੇ ਕਰਾਵਾਂਗੇ, ਵੱਡੇ ਇਨਾਮ ਦੇਵਾਂਗੇ। ਇੰਗਲੈਂਡ ਦੇ ਵਿੱਚੋਂ ਸਪਾਂਸਰ ਹੋ ਰਿਹਾ ਇਹ ਮੇਲਾ।
ਠੀਕ ਹੈ ਜੀ।
ਪਹਿਲਾ ਜਿਹੜਾ ਮੇਲਾ ਸੀ ਕੈਨੇਡਾ ਵਿੱਚੋਂ ਆਇਆ ਸੀ ਆਪਾਂ ਨੂੰ ਸਪਾਂਸਰ, ਤੇ ਜਿਹੜਾ ਦੂਜਾ ਮੇਲਾ ਵੀਰੇ ਉਹ ਇੰਗਲੈਂਡ ਦੀ ਧਰਤੀ ਤੇ ਸਾਡਾ ਵੀਰ ਬੈਠਾ, ਉਹਨਾਂ ਬੰਨਿਓ ਸਪਾਂਸਰ ਹੋਊਗਾ ਮੇਲਾ।
ਹੂੰ
ਪਰ ਉਹਦਾ ਨਾਂ ਹਜੇ ਨਹੀਂ ਦੱਸਣਾ ਅਸੀਂ, ਕਿਉਂਕਿ ਫਿਰ ਤੁਹਾਨੂੰ ਪਤਾ ਫਿਰ ਕੁਝ ਹੋਰ ਹੀ ਕਹਾਣੀਆਂ ਬਣ ਜਾਂਦੀਆਂ ਨੇ।
ਠੀਕ ਹੈ ਜੀ। ਹੂੰ ਹਾਂ।
ਪਰ ਮੌਕੇ ਤੇ ਜਾ ਕੇ ਪੂਰਾ ਪਟਾਕਾ ਪਾਵਾਂਗੇ ਵੀ ਐਡੇ ਵੱਡੇ ਨਾਮ, ਵੱਡਾ ਮੇਲਾ ਹੋਊਗਾ, ਤਿਆਰੀਆਂ ਕਰ ਲਓ।
ਹੂੰ
ਮੁੱਲਾਂਪੁਰ ਮੰਡੀ ਹਰ ਸ਼ਨੀਵਾਰ ਨੂੰ ਲੱਗਦੀ ਆ, ਵੱਧ ਤੋਂ ਵੱਧ ਮੇਰੇ ਵੀਰ ਪਹੁੰਚਿਆ ਕਰੋ। ਬਹੁਤ ਬਹੁਤ ਧੰਨਵਾਦ ਸਾਰੇ ਚੈਨਲ ਵਾਲੇ ਵੀਰਾਂ ਦਾ, ਤਰਸੇਮ ਸਿੰਘ ਲੌਂਗੋਵਾਲ, ਜਿੰਨੇ ਵੀ ਚੈਨਲ ਨੂੰ ਤੁਸੀਂ ਸਾਰਿਆਂ ਦਾ ਹੀ ਧੰਨਵਾਦ ਕਰਦਾ, ਕਿਉਂਕਿ ਮੈਂ ਕਈ ਵਾਰੀ ਕਿਸੇ ਦਾ ਨਾਂ ਗਲਤ ਲੈ ਲੈਂਦਾ, ਜਿੱਦਾਂ ਬਲੈਤੀ ਟੀਵੀ, ਦੇਸੀ ਟੀਵੀ, ਸ਼ੌਂਕੀ ਜੱਟ, ਇੱਕ ਆ ਵੀਰ ਖੜਾ ਹੈ, ਹਾਂਜੀ ਪੇਂਡੂ ਮੁੰਡਾ, ਤੇ ਇਹ ਹੈ ਵੀ ਪੇਂਡੂ ਵਰਗਾ ਹੀ, ਤੇ ਤਿੰਨਾਂ ਨਾਲੋਂ ਸਾਊ ਲੱਗਦਾ ਮੈਨੂੰ।
ਪੇਂਡੂ ਮੁੰਡਾ, ਪੇਂਡੂ ਮੁੰਡਾ। ਠੀਕ ਹੈ।
ਬਹੁਤ ਧੰਨਵਾਦ ਤੁਹਾਡਾ। ਜਿੰਨੇ ਸਾਡੇ ਮੁਸਲਮਾਨ ਵੀਰ ਆਉਂਦੇ ਨੇ ਇਹਨਾਂ ਦਾ ਵੀ ਧੰਨਵਾਦ। ਤੁਸੀਂ ਅੱਜ ਦੇਖਿਆ ਵੀ ਅੱਜ ਦੁੱਧ ਵਾਲੀ ਬੱਕਰੀ ਦੀ ਚਲੋ ਵੱਖਰੀ ਗੱਲ ਆ, ਚੱਲਦੀ ਆ ਖਰੀਦਦਾਰੀ ਜਿੰਨੀ ਕੁ ਚੱਲੀ ਆ।
ਹੂੰ
ਜ਼ਿਆਦਾਤਰ ਅੱਜ ਵੀਰੇ ਕੁਰਬਾਨੀ ਵਾਲਾ ਮਾਲ ਵਿਕ ਰਿਹਾ, ਕੁਰਬਾਨੀ ਵਾਲਾ ਮਾਲ, ਪਲੀਆਂ ਹੋਈਆਂ ਬੱਕਰੀਆਂ ਫੰਡਰਾਂ ਜਿਹੜੀਆਂ ਆਪਣੇ ਕਿਸੇ ਕੰਮ ਦੀਆਂ ਨਹੀਂ, ਉਹਨਾਂ ਨੂੰ ਵੈਸੇ ਨਾ ਸਿੱਟੋ, ਉੱਦਾਂ ਹੀ ਨਾ ਚੱਕ ਚੱਕ ਫੜਾਈ ਜਾਓ, ਮੰਡੀ 'ਚ ਲੈ ਕੇ ਆਓ, ਉਹਦਾ ਵਾਜਬ ਮੁੱਲ, ਵਧੀਆ ਮੁੱਲ ਵੱਟ ਕੇ ਲੈ ਕੇ ਜਾਓ।
ਹੂੰ
ਤੇ ਬੱਕਰੇ ਪਾਲੇ ਹੋਏ ਜਿਹੜੇ ਖੱਸੀ ਤੇ ਆਂਡੂ ਬੱਕਰੇ, ਤੇ ਉਹ ਅੱਜ ਪੂਰੀ ਵਧੀਆ ਵਿਕਰੀ ਚੱਲ ਰਹੀ ਆ।
ਹੂੰ
ਵੀਰ ਆਏ ਨੇ ਆਪਣੇ ਕੋਲੇ ਜੰਮੂ ਤੋਂ, ਹਿਮਾਚਲ ਤੋਂ, ਯੂਪੀ ਤੋਂ, ਹਰਿਆਣੇ ਤੋਂ, ਬਾਕੀ ਦਿੱਲੀ ਤੋਂ ਵੀ ਪਾਰਟੀਆਂ ਆਈਆਂ, ਲੁਧਿਆਣੇ ਵਾਲੇ ਵੀਰ ਆਏ ਹੋਏ ਨੇ, ਸਿੱਧਵਾਂ ਬੇਟ ਵਾਲੇ ਆਏ ਹੋਏ ਨੇ ਵੀਰ, ਸਾਰੇ ਤਰ੍ਹਾਂ ਦੇ ਵੀਰ ਇੱਥੇ ਅੱਜ ਪਹੁੰਚੇ ਹੋਏ ਨੇ। ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ। ਇੱਕ ਮੈਂ ਜ਼ਰੂਰੀ ਬੇਨਤੀ ਕਰਦਾ ਵੀ ਕਈ ਵੀਰ ਸ਼ਰਾਰਤਾਂ ਕਰਦੇ ਨੇ ਖਾ ਪੀ ਕੇ, ਉਹ ਗਰੀਬ ਪਰਿਵਾਰਾਂ ਦੇ ਉੱਪਰ ਆਪਦੀ ਤੂੰ ਤੂੰ ਮੈਂ ਮੈਂ ਜਾਂ ਖੇਡ ਖੇਡਦੇ ਨੇ, ਉਹਨੂੰ ਨਸ਼ਾ ਖੇਡਦੇ ਆ।
ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਬਈ ਉਹ ਇਹ ਮੰਡੀ ਆ ਵੀਰੇ, ਇਹ ਮੰਡੀ ਬਿਲਕੁਲ ਨਿਹੰਗਾਂ ਸਿੰਘਾਂ ਦੀ ਮੰਡੀ ਆ, ਸਾਫ ਸੁਥਰੀ ਮੰਡੀ ਆ।
ਹੂੰ
ਇੱਥੇ ਕੋਈ ਵੀ ਅਸੀਂ ਤਾਂ ਛੇਤੀ ਕਿਤੇ ਕਿਸੇ ਨੂੰ ਬੀੜੀ ਸਿਗਰਟ ਨਹੀਂ ਪੀਣ ਦਿੰਦੇ ਓਪਨ।
ਹੂੰ
ਜੇ ਕਿਸੇ ਨੇ ਪੀਣੀ ਆ, ਉਹਦੀ ਗੱਡੀ 'ਚ ਬਹਿ ਕੇ ਪੀਂਦਾ ਅਗਲਾ।
ਹੂੰ।
ਪਰ ਮੈਂ ਬੇਨਤੀ ਕਰਦਾ ਵੀ ਸਾਡੇ ਜ਼ਬਾਨ 'ਚੋਂ ਕੋਈ ਮੰਦਾ ਨਾ ਬੋਲ ਕਢਾਓ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਕੋਈ ਵੀ ਬੰਦਾ ਇੱਥੇ ਆ ਕੇ ਕਿਸੇ ਗਰੀਬ ਪਰਿਵਾਰ ਦੇ ਉੱਤੇ ਧੌਂਸ ਨਾ ਜਮਾਓ। ਪਿਆਰ ਨਾਲ ਆਵੋ, ਪਿਆਰ ਲੈ ਕੇ ਜਾਓ। ਸਾਰਿਆਂ ਨੂੰ ਇਹੀ ਬੇਨਤੀ ਆ ਕਿ ਸਤਿਕਾਰ ਦਵੋ ਤੇ ਸਤਿਕਾਰ ਲਵੋ। ਸਾਰਿਆਂ ਨੂੰ ਇਹ ਬੇਨਤੀ ਆ, ਇਹ ਬੇਨਤੀ ਨੂੰ ਪ੍ਰਵਾਨ ਕਰਨਾ। ਵੱਧ ਤੋਂ ਵੱਧ ਹਰ ਸ਼ਨੀਵਾਰ ਨੂੰ ਮੰਡੀ ਤੇ ਪਹੁੰਚਿਆ ਕਰੋ। ਬਹੁਤ ਬਹੁਤ ਧੰਨਵਾਦ।